ਠੰਡ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਆਹ ਦਿਨਾਂ 'ਚ ਮੈਨੂੰ ਸਭ ਤੋਂ ਵੱਧ ਫੋਨ ਆਉਂਦੇ ਆ ਕਿ ਭਾਈ ਮੁਰਗੀਆਂ ਚਾਹੀਦੀਆਂ। ਤੇ ਇੱਕ ਮੈਨੂੰ ਫੋਨ ਆਉਂਦੇ ਆ ਜਿਹੜੇ ਭਰਾਵਾਂ ਨੇ ਜਾਨਵਰ ਰੱਖੇ ਆ, ਪਾਲੇ ਆ, 5-5 ਮਹੀਨੇ ਹੋ ਗਏ ਆ, 4.5, 4, 5-5 ਮਹੀਨੇ ਹੋ ਗਏ ਆ, ਆਂਡੇ 'ਤੇ ਨਹੀਂ ਆਈਆਂ ਮੁਰਗੀਆਂ। ਇਹਨਾਂ ਦਾ ਨਾ ਭਾਈ ਇੱਕ ਤੇ ਪਹਿਲੇ ਜਿਹੜੇ ਭਰਾ ਆ ਜਿਹੜੇ ਮੁਰਗੀਆਂ ਮੰਗਦੇ ਆ ਆਹ ਦਿਨਾਂ 'ਚ, ਵੀਰ ਜੀ ਕਿਸੇ ਨੇ ਨਹੀਂ ਮੁਰਗੀਆਂ ਦੇਣੀਆਂ, ਚੰਗੀਆਂ ਤੰਦਰੁਸਤੀਆਂ ਮੁਰਗੀਆਂ ਕਿਸੇ ਨੇ ਨਹੀਂ ਦੇਣੀਆਂ, ਕਿਉਂਕਿ ਜਿਹੜੇ ਬੰਦੇ ਦਾ ਆਂਡੇ ਦਾ ਕੰਮ ਆ ਉਹ ਤੁਹਾਨੂੰ 5 ਮਹੀਨੇ ਪਾਲ ਕੇ ਨਹੀਂ ਮੁਰਗੀ ਸੇਲ ਕਰੂਗਾ ਭਾਜੀ। ਉਹਨੇ ਆਪਣਾ ਆਂਡੇ ਦਾ ਕੰਮ ਹੀ ਕਰਨਾ ਆ। ਬਾਕੀ ਕਈ ਇੱਦਾਂ ਦੇ ਫਾਰਮ ਹੈਗੇ ਆ ਕਿ ਜਿਹੜੇ ਆਪਣੇ ਮੁਰਗੀਆਂ ਸੇਲ ਕਰਦੇ ਆ ਇਕੱਲੀਆਂ, ਤੇ ਮੇਰਾ ਕੰਮ ਇਕੱਲਾ ਆਂਡੇ ਦਾ ਭਾਈ, ਆਂਡਾ ਜਿੰਨਾ ਮਰਜ਼ੀ ਲੈ ਲਓ। ਬਾਕੀ ਜਿਹੜੇ ਭਰਾਵਾਂ ਦੇ ਇਹ ਗੱਲੋਂ ਮੈਨੂੰ ਫੋਨ ਆਉਂਦੇ ਕਿ ਭਾਈ 4.5, 4 ਮਹੀਨੇ, 5-5 ਮਹੀਨੇ ਹੋ ਗਏ, ਸਾਡੇ ਜਾਨਵਰ ਆਂਡੇ 'ਤੇ ਨਹੀਂ ਆਉਣ ਡੇ। ਪੇਸ਼ੈਂਸ ਰੱਖੋ, ਕੋਈ ਗੱਲ ਨਹੀਂ, ਥੋੜ੍ਹਾ ਟਾਈਮ ਲੱਗਦਾ ਆ, ਆਂਡਾ ਜ਼ਰੂਰ ਆਉਂਦਾ ਆ ਫਾਰਮ 'ਤੇ। ਜਿੰਨੀ ਤੁਸੀਂ ਮਿਹਨਤ ਕੀਤੀ ਉਹਦਾ ਫਲ ਤੁਹਾਨੂੰ ਮਿਲਣਾ ਹੀ ਮਿਲਣਾ ਆ। ਬਾਕੀ ਥੋੜ੍ਹਾ ਜਿਹਾ ਦਿਲ ਰੱਖਿਆ ਕਰੋ, ਕੋਈ ਚੱਕਰ ਨਹੀਂ, ਏਡੀ ਟੈਨਸ਼ਨ ਨਾ ਲਿਆ ਕਰੋ। ਬਾਕੀ ਆਹ ਕੜਕਨਾਥ ਮੁਰਗੀ ਨੇ ਵਿਚਾਰੀ ਨੇ ਪਹਿਲਾ ਆਂਡਾ ਦਿੱਤਾ, ਅੱਜ ਇਹਦਾ ਅਲੱਗ ਜ਼ੋਰ ਗਿਆ। ਬਾਕੀ ਪੋਲਟਰੀ ਦੀ ਹੋਰ ਵੀਡੀਓ ਵੇਖਣ ਨੂੰ ਆਪਣੇ ਪੇਜ ਨੂੰ ਕਰ ਲਓ ਫੋਲੋ, ਵੀਡੀਓ ਕਰ ਦਿਓ ਸ਼ੇਅਰ। ਚੰਗਾ ਜੀ, ਸਤਿ ਸ੍ਰੀ ਅਕਾਲ।